ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਹੀ ਮਹੱਤਵਪੂਰਨ ਖਬਰ ਇੱਕ ਵਾਰ ਫੇਰ ਕੈਨੇਡਾ ਤੋਂ, SOP, spouse open work permit, SOWP ਕਹਿ ਲਓ। ਕਿਹੜੇ ਵਿਦਿਆਰਥੀਆਂ ਨੂੰ ਸਪਾਊਸ work ਪਰਮਿਟ ਮਿਲੂ, ਕਿਹਨਾਂ ਨੂੰ ਸਪਾਊਸ work ਪਰਮਿਟ ਨਹੀਂ ਮਿਲੂ, ਇਸ ਟੌਪਿਕ ਤੇ ਪੂਰੀ ਕਲੈਰਿਟੀ ਜਸਮੀਤ ਸਿੰਘ ਭਾਟੀਆ ਜੀ, ਮੰਨੇ ਪ੍ਰਮੰਨੇ ਸਟੂਡੈਂਟ visa ਐਡਵਾਈਜ਼ਰ, 83 ਤੋਂ ਜ਼ਿਆਦਾ ਕਾਲਜਾਂ ਦੇ ਡਾਇਰੈਕਟ ਏਜੰਟ। ਸੋ ਆਉਂਦੇ ਸਮੇਂ 'ਚ 5000 offer letter ਦਾ ਟਾਰਗੇਟ ਜਸਮੀਤ ਭਾਟੀਆ ਜੀ ਨੇ, ਲੈਂਡਮਾਰਕ immigration ਨੇ ਰੱਖਿਆ ਹੈ। 90% ਤੋਂ ਜ਼ਿਆਦਾ ਦੇ ਸਕਸੈਸ ਰੇਟ ਨਾਲ ਸਟੂਡੈਂਟਸ ਨੂੰ ਸਰਵਿਸ ਦੇ ਰਹੇ ਨੇ। ਸਾਡੇ ਨਾਲ ਮੌਜੂਦ ਨੇ ਇਸ ਇੰਪੋਰਟੈਂਟ ਟੌਪਿਕ ਤੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ। ਜਸਮੀਤ ਜੀ, ਬਹੁਤ ਵੱਡਾ ਟੌਪਿਕ ਹੈ, ਮੈਂ ਚਾਹੂੰਗਾ ਪੂਰੀ ਕਲੈਰਿਟੀ ਦੇ ਦਿਓ। Spouse visa ਦਾ ਭਵਿੱਖ ਕੀ ਹੈ ਕੈਨੇਡਾ ਦੇ ਵਿੱਚ? ਕਿਹਨਾਂ ਨੂੰ ਮਿਲੂ, ਕਿਹਨਾਂ ਨੂੰ ਨਹੀਂ ਮਿਲੂ, ਜੇ ਮਿਲੂ ਤਾਂ ਕਿਵੇਂ ਮਿਲੂ?
ਸੋ spouse open work permit ਹੱਲੇ ਸਟੂਡੈਂਟਸ ਅਪਲਾਈ ਕਰ ਸਕਦੇ ਨੇ। ਸੋ ਜਿਹੜੇ ਬੱਚੇ ਪੁਰਾਣੇ GIC ਦੇ ਨਾਲ ਗਏ, ਉਹਨਾਂ ਨੂੰ ਥੋੜੇ ਜਿਹੇ ਫੰਡਸ ਲਗਾਉਣੇ ਪੈਣਗੇ ਜ਼ਿਆਦਾ, ਯਾਨੀ ਕਿ ਉਹਨਾਂ ਨੂੰ ਫੰਡਸ ਲਗਾਉਣੇ ਪੈਣਗੇ 13 ਤੋਂ 15 ਲੱਖ ਰੁਪਈਆ। ਜਿਹੜੇ ਬੱਚੇ ਹੁਣ ਨਵੇਂ GIC ਦੇ ਨਾਲ ਜਾ ਰਹੇ ਨੇ, ਉਹਨਾਂ ਨੂੰ ਦਿਖਾਣੇ ਪੈਣਗੇ 10 ਕੁ ਲੱਖ ਰੁਪਈਆ। ਸੋ ਸਟੂਡੈਂਟਸ, ਹੱਲੇ ਜ਼ਰੂਰ ਮੰਤਰੀ ਨੇ ਕਿਹਾ, ਜਿਹੜੇ immigration ਮੰਤਰੀ ਹੈ, ਕਿ spouse open work permit ਕਰ ਦਿੱਤਾ ਜਾਏਗਾ ਬੰਦ, ਪਰ ਉਹਦੇ ਬਾਰੇ ਕੋਈ ਨੋਟੀਫਿਕੇਸ਼ਨ ਨਹੀਂ ਆਈ। ਸੋ ਹੱਲੇ ਅਸੀਂ ਜਲਦ ਤੋਂ ਜਲਦ ਆਪਣੀਆਂ spouse open work permit ਦੀਆਂ ਫਾਈਲਾਂ ਲੌਜ ਕਰ ਸਕਦੇ ਹਾਂ ਔਰ ਲੈਂਡਮਾਰਕ immigration ਦੀ ਹੈਗੀ ਹੈ ਐਕਸਪਰਟਾਈਜ਼। ਕਿਤੇ ਕੋਈ ਕਨਫਿਊਜ਼ਨ ਬਣੀ ਹੋਈ ਹੈ ਕਿ ਮੈਂ ਜਾ ਸਕਦਾ, ਨਹੀਂ ਜਾ ਸਕਦਾ, ਮੈਨੂੰ ਕਿੰਨੇ ਫੰਡਸ ਦੀ ਲੋੜ ਹੈ, ਮੈਂ ਕਿੱਦਾਂ ਕੈਨੇਡਾ ਦਾ visa ਅਪਲਾਈ ਕਰਾਂ, ਜਾਂ ਮੈਨੂੰ ਇੱਕ ਸਹੀ ਕੰਸਲਟੈਂਟ ਕੌਣ ਹੈ ਜਿਹੜਾ ਗਾਈਡ ਕਰੇ। ਸੋ ਤੁਹਾਡੀ ਜਿਹੜੀ ਇਹ ਖੋਜ ਹੈ, ਉਹ ਖਤਮ ਹੋ ਚੁੱਕੀ ਹੈ। ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਦੇਗਾ ਲੈਂਡਮਾਰਕ immigration. ਤੁਸੀਂ ਸਾਡੇ ਨੀਅਰੈਸਟ ਆਫਿਸ ਵਿਜ਼ਿਟ ਕਰੋ: ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਮੋਗਾ, ਬਠਿੰਡਾ, ਮੋਹਾਲੀ, ਚੰਡੀਗੜ੍ਹ ਸੈਕਟਰ 17, ਚੰਡੀਗੜ੍ਹ 41, ਵਡੋਦਰਾ ਗੁਜਰਾਤ, ਕਰਨਾਲ, ਤਰਨ ਤਾਰਨ ਐਂਡ ਇਸ ਤੋਂ ਇਲਾਵਾ ਜੀਂਦ 'ਚ ਸਾਡਾ ਆਫਿਸ ਹੈ। ਨੀਅਰੈਸਟ ਆਫਿਸ ਵਿਜ਼ਿਟ ਕਰਕੇ ਤੁਸੀਂ ਕਰ ਸਕਦੇ ਹੋ ਆਪਣੀ ਸਾਰੀਆਂ ਕਨਫਿਊਜ਼ਨਸ ਦੂਰ।
ਜਸਮੀਤ ਜੀ, spouse visa ਤੇ ਤੁਸੀਂ ਕਲੈਰਿਟੀ ਤਾਂ ਦਿੱਤੀ ਹੈ, ਪਰ ਹਜੇ ਵੀ ਕਨਫਿਊਜ਼ਨ ਬਹੁਤ ਜ਼ਿਆਦਾ ਹੈ ਵਿਦਿਆਰਥੀਆਂ ਦੇ ਵਿੱਚ। ਇੰਜ ਲੱਗ ਰਿਹਾ ਹੈ ਕਿ ਜਿਵੇਂ spouse visa ਵੀ ਬੰਦ ਹੋ ਗਿਆ। ਹੁਣ ਚਾਹੀਦਾ ਕੀ ਕੀ ਹੈ ਸਪਾਊਸ?
ਹੱਲੇ ਜਦ ਤੱਕ ਨੋਟੀਫਿਕੇਸ਼ਨ ਨਹੀਂ ਆਉਂਦੀ ਹੈ, ਤਦ ਤੱਕ ਅਸੀਂ ਆਪਣੀਆਂ ਫਾਈਲ ਲੌਜ ਕਰ ਸਕਦੇ ਹਾਂ। ਫਿਊਚਰ ਵਿੱਚ ਗੋਇੰਗ ਫਾਰਵਰਡ ਕੋਈ ਚੇਂਜਸ ਇੰਪਲੀਮੈਂਟ ਹੋ ਜਾਣਗੇ ਮਹੀਨੇ 2 ਮਹੀਨੇ 'ਚ, ਉਸ ਤੋਂ ਬਾਅਦ ਓਨਲੀ ਮਾਸਟਰਸ ਐਂਡ PhD ਵਾਲੇ ਬੱਚਿਆਂ ਦੇ ਸਪਾਊਸ ਹੀ ਨਾਲ ਜਾ ਪਾਣਗੇ। ਸੋ ਜੇ ਤੁਸੀਂ ਮੈਰਿਡ ਹੋ ਔਰ ਤੁਹਾਨੂੰ ਮਾਸਟਰਸ ਪ੍ਰੋਗਰਾਮ ਕਰਨਾ ਪਏਗਾ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਸਪਾਊਸ ਔਰ ਬੱਚੇ ਤੁਹਾਡੇ ਨਾਲ ਜਾਣ। ਨਹੀਂ ਤਾਂ ਜਦੋਂ ਤੁਸੀਂ ਆਪਣਾ ਕੋਰਸ ਖਤਮ ਕਰੋਗੇ, ਫਿਰ ਤੁਹਾਡਾ spouse visa ਤੁਹਾਨੂੰ ਜੁਆਇਨ ਕਰ ਸਕੇਗਾ।
ਬਿਲਕੁਲ ਠੀਕ ਹੈ ਜੀ। ਸੋ ਰਿਕੁਆਇਰਮੈਂਟ ਅਗਰ ਕਿਸੇ ਦਾ spouse visa ਵੀ ਰਿਫਿਊਜ਼ ਹੋਇਆ, ਕਿ ਉਹ ਵੀ ਹੁਣ ਦੁਬਾਰਾ ਕਰ ਸਕਦਾ ਹੈ?
ਬਿਲਕੁਲ। ਸੋ ਜੇ ਤੁਹਾਡਾ spouse visa ਰਿਫਿਊਜ਼ ਹੋਇਆ ਹੈ, ਤਾਂ ਵੀ ਤੁਸੀਂ ਆਪਣਾ ਦੁਬਾਰਾ ਰੀਫਾਈਲਿੰਗ ਕਰ ਸਕਦੇ ਹੋ ਐਕਸਪਰਟ ਐਡਵਾਈਸ ਦੇ ਨਾਲ।
ਬਿਲਕੁਲ ਠੀਕ ਹੈ ਜੀ। ਸੋ ਬਹੁਤ ਹੀ ਇੰਪੋਰਟੈਂਟ ਅਪਡੇਟ ਜਸਮੀਤ ਭਾਟੀਆ ਜੀ ਨੇ ਸਾਡੇ ਨਾਲ ਸ਼ੇਅਰ ਕੀਤਾ ਹੈ spouse visa ਨੂੰ ਲੈ ਕੇ। Spouse visa ਹਜੇ ਤੁਸੀਂ ਅਪਲਾਈ ਕਰ ਸਕਦੇ ਹੋ। 90413 90412, ਇਸ ਨੰਬਰ ਤੇ ਸੰਪਰਕ ਕਰੋ, ਜ਼ਿਆਦਾ ਜਾਣਕਾਰੀ ਹਾਸਲ ਕਰੋ। ਬਹੁਤ ਬਹੁਤ ਧੰਨਵਾਦ।
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.